ਮੇਰਾ YouTube channel ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਕੱਲ ਮੇਲਿਆਂ ਦਾ ਮੌਸਮ ਹੈ, ਸੋ ਇੱਕ ਪੁਰਾਣਾ ਗੀਤ ਜਿਹੜਾ ਕਿ ਮੈਨੂੰ ਬਹੁਤ ਪਸੰਦ ਹੈ, ਮੈਂ ਤੁਹਾਡੇ ਸਾਰਿਆਂ ਨਾਲ ਗਾ ਕੇ ਸ਼ੇਅਰ ਕਰੂੰਗੀ। ਚੰਨ ਵੇ ਕੇ ਸ਼ੌਂਕਣ ਮੇਲੇ ਦੀ, ਚੰਨ ਵੇ ਕੇ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲਦੀ ਆਉਂਦੀ, ਕਿ ਸ਼ੌਂਕਣ ਮੇਲੇ ਦੀ, ਚੰਨ ਵੇ ਕੇ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਉੱਤੇ ਲੈ ਕੇ ਅੰਬਰਸੀਆ, ਚੰਨ ਵੇ, ਚੰਨ ਵੇ ਕੇ ਉੱਤੇ ਲੈ ਕੇ ਅੰਬਰਸੀਆ, ਗਲ ਪਾ ਕੇ ਵਾਸਕਟ ਕਾਲੀ ਮੁਰੱਬਿਆਂ ਵਾਲੀ, ਕਿ ਸ਼ੌਂਕਣ ਮੇਲੇ ਦੀ, ਚੰਨ ਵੇ ਕੇ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਲੱਡੂਆਂ ਦਾ ਭਾਅ ਪੁੱਛਦੀ, ਚੰਨ ਵੇ, ਚੰਨ ਵੇ ਕੇ ਲੱਡੂਆਂ ਦਾ ਭਾਅ ਪੁੱਛਦੀ, ਚੰਨ ਚੜਿਆ ਸ਼ਹਿਰ ਵਿੱਚ ਸਾਰੇ, ਕਿ ਛਿਪ ਗਏ ਤਾਰੇ, ਕਿ ਸ਼ੌਂਕਣ, ਚੰਨ ਵੇ ਕੇ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਘੱਗਰਾ ਵੀਹ ਗਜ ਦਾ, ਚੰਨ ਵੇ, ਚੰਨ ਵੇ ਕੇ ਘੱਗਰਾ ਵੀਹ ਗਜ ਦਾ, ਲੱਕ ਗੋਰੀ ਦਾ ਮਰੋੜੇ ਖਾਵੇ ਪੇਸ਼ ਨਾ ਜਾਵੇ, ਕਿ ਸ਼ੌਂਕਣ, ਚੰਨ ਵੇ ਕੇ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਕੁੜਤੀ ਚੋਂ ਅੱਗ ਸਿੰਮਦੀ, ਚੰਨ ਵੇ, ਚੰਨ ਵੇ ਕੇ ਕੁੜਤੀ ਚੋਂ ਅੱਗ ਸਿੰਮਦੀ, ਉਹਦੇ ਰੂਪ ਦੀ ਚਾਨਣੀ ਚਮਕੇ ਕਿ ਬਿਜਲੀ ਦਮਕੇ, ਕਿ ਸ਼ੌਂਕਣ, ਚੰਨ ਵੇ ਕੇ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਰਾਹੀਆਂ ਨੂੰ ਰਾਹ ਭੁੱਲ ਗਏ, ਚੰਨ ਵੇ, ਚੰਨ ਵੇ ਕੇ ਰਾਹੀਆਂ ਨੂੰ ਰਾਹ ਭੁੱਲ ਗਏ, ਉਹਦੇ ਗੋਰਿਆਂ ਹੱਥਾਂ ਦੀ ਮਹਿੰਦੀ ਬੜਾ ਗਲ ਪੈਂਦੀ, ਕਿ ਸ਼ੌਂਕਣ, ਚੰਨ ਵੇ ਕੇ ਸ਼ੌਂਕਣ ਮੇਲੇ ਦੀ, ਚੰਨ ਵੇ ਕੇ ਸ਼ੌਂਕਣ ਮੇਲੇ ਦੀ।